ਉਹਨਾਂ ਨੂੰ ਉੱਠਣਾ ਪੈਂਦਾ ਜਿਸ ਤੋਂ ਲੋੜ ਪੂਰੀ ਕਰਨ। ਉਹ ਦਰਵੇਸ਼ ਆਪਣੀ ਮੌਜ 'ਚ ਬੈਠਾ ਹੈ। ਬਾਦਸ਼ਾਹ ਆਇਆ, ਦਰਵੇਸ਼ ਨੇ ਅੱਖਾਂ ਨਹੀਂ ਖੋਲੀਆਂ। ਉਸ ਬਾਦਸ਼ਾਹ ਨੇ ਸ਼ਬਦ ਕਿਹਾ ਕਿ ਸਲਾਮ ਕੀਤਾ ਉਹਨੇ, ਦਰਵੇਸ਼ ਬਾਬਾ ਸਲਾਮ, ਜਾਂ ਉਹਨੇ ਸ਼ਬਦ ਵਰਤੇ। ਦਰਵੇਸ਼ ਦੀਆਂ ਅੱਖਾਂ ਬੰਦ ਸਨ, ਕਹਿਣ ਲੱਗਾ, ਇਸ਼ਾਰਾ ਕੀਤਾ ਹੱਥ ਨਾਲ, ਬੈਠ ਜਾ। ਉਹਦੇ ਅੰਦਰ ਦੇ ਹਉਮੈ ਨੂੰ ਸੱਟ ਵੱਜੀ, ਮੈਂ ਬਾਦਸ਼ਾਹ ਤੇ ਬਵਾਂਗਾ ਕਿੱਥੇ, ਬਹਿਣਾ ਕਿੱਥੇ ਵੇ, ਥੱਲੇ ਮਿੱਟੀ ਰੇਤਾ। ਉਹਨੇ ਫਿਰ ਕਿਹਾ, ਸ਼ਾਇਦ ਇਹਨੂੰ ਸਮਝ ਨਹੀਂ ਪਈ, ਉਹਨੂੰ ਉੱਚੀ ਆਵਾਜ਼ 'ਚ ਬੋਲਿਆ ਕਿ ਦਰਵੇਸ਼ ਬਾਬਾ, ਮੈਂ ਬਾਦਸ਼ਾਹ ਵਾਂ, ਸਮਰਾਟ ਹਾਂ, ਮੈਂ ਸਲਾਮ ਕਰਨਾ। ਉਹਨਾਂ ਨੇ ਕਿਹਾ ਬੈਠ ਜਾ, ਹੱਥ ਨਾਲ ਹੀ ਕਿਹਾ ਬੈਠ ਜਾ। ਉਹਨੇ ਤੀਜੀ ਵਾਰ ਕਿਹਾ ਵੀ ਤੁਸੀਂ ਮੈਨੂੰ ਪਹਿਚਾਣਿਆ ਨਹੀਂ? ਉਹ ਨੇਤਰ ਬੰਦ ਕਰਕੇ ਕਹਿੰਦਾ, ਜਦੋਂ ਤੁਰਿਆ ਸਾਂ ਉਦੋਂ ਹੀ ਪਤਾ ਸੀ ਤੂੰ ਆ ਰਿਹਾ ਹੈ। ਉਹਨੇ ਕੀ ਕੀਤਾ ਜੀ, ਬਹਿ ਜਾ ਥੱਲੇ, ਦਬਕਾ ਇਹੋ ਜਿਹਾ ਲਾਇਆ, ਕਮਾਈ ਵਾਲਾ ਸੀ। ਉਹ ਜਦੋਂ ਬਹਿਣ ਲੱਗਾ ਤੇ ਨਿੱਠ ਕੇ ਨਾ ਬਵੇ, ਪੁਸ਼ਾਕ ਬੜੀ ਕੀਮਤੀ ਸੀ। ਉਹਨੇ ਆਪਣੀ ਪੁਸ਼ਾਕ ਨਾਲ ਜਿਹੜਾ ਚੋਲਾ ਸੀ ਜਾਂ ਚੋਗਾ ਸੀ ਉਹਨੂੰ ਪਿੱਛੋਂ ਚੱਕ ਕੇ ਝੋਲੀ 'ਚ ਪਾ ਲਿਆ। ਨਿੱਠ ਕੇ ਚੌਂਕੜੀ ਮਾਰਨ ਦੀ ਥਾਂ ਤੇ ਨਾ ਪੈਰਾਂ ਭਾਰ ਬਹਿ ਗਿਆ, ਗੋਡਿਆਂ ਪਰਨੇ ਬਹਿ ਗਿਆ। ਦਰਵੇਸ਼ ਉੱਠਿਆ ਤੇ ਤਾੜੀ ਮਾਰੀ, ਕਹਿੰਦਾ ਉਹ ਚੇਲਿਆ, ਉਹ ਮੁਰੀਦ, ਆ ਮੈਂ ਬੰਦੇ ਦਾ ਤਮਾਸ਼ਾ ਤੈਨੂੰ ਦਿਖਾਵਾਂ। ਹੁਣ ਉਹ ਰਾਜਾ ਸੋਚੀ ਪੈ ਗਿਆ, ਇੱਕ ਮੈਂ, ਇੱਕ ਦਰਵੇਸ਼ ਤੇ ਤੀਜਾ ਚੇਲਾ, ਇਹ ਤਮਾਸ਼ਾ ਕਿੱਦਾਂ ਦਿਖਾਉਣ ਲੱਗਾ। ਚੇਲਾ ਬਾਹਰ ਆਇਆ, ਬਾਦਸ਼ਾਹ ਸੋਚਦਾ ਵੀ ਇਹ ਕੀ ਕਰੇਗਾ। ਉਹ ਹੱਸਿਆ, ਤਾੜੀ ਮਾਰੀ ਉਹਨੇ ਤੇ ਵੇਖ ਕੇ ਖਲੋ ਕੇ ਕਹਿੰਦਾ, ਬੇਟਾ ਇਹ ਦੇਖ, ਹਜ਼ਰਤ ਇਨਸਾਨ ਕਾ ਕੈਸਾ ਤਕੱਬਰ ਤੇਜ ਹੈ, ਖਾਕ ਕਾ ਪੁਤਲਾ ਬਣਾ ਮਗਰ ਖਾਕ ਸੇ ਪਰਹੇਜ਼ ਹੈ। ਕਹਿੰਦਾ ਦੇਖ ਬੰਦੇ ਦੀ ਕਰਤੂਤ, ਕਹਿੰਦਾ ਆਪਣੇ ਰਾਜ ਭਾਗ ਚ ਮਸਤ, ਇਹਨੂੰ ਪਤਾ ਨਹੀਂ ਮੈਂ ਕੱਲ ਕਬਰਾਂ ਚ ਜਾਣਾ। ਸ਼ਬਦ ਵੇਖੋ ਨੇ, ਕਹਿੰਦਾ ਹਜ਼ਰਤ ਇਨਸਾਨ ਕਾ ਕੈਸਾ ਤਕੱਬਰ ਤੇਜ ਹੈ, ਖਾਕ ਕਾ ਪੁਤਲਾ ਬਣਾ ਮਗਰ ਖਾਕ ਸੇ ਪਰਹੇਜ਼ ਹੈ। ਤੇ ਅਗਲੀ ਗੱਲ ਕਹੀ, ਓ ਬਾਦਸ਼ਾਹ, ये खाक उभरी हुई खाक है, गिर पड़ी तो भी खाक है, फिर इस खाक पे इतना गुरूर और नाज क्यों? ਬਾਦਸ਼ਾਹ ਦੇ ਅੰਦਰ ਦੀ ਤਸੱਲੀ ਕਰਾ ਦਿੱਤੀ। ਕਹਿੰਦਾ ਤੂੰ ਛਿਨ ਭੰਗਰਤਾ ਨੂੰ ਸਮਝ ਨਹੀਂ ਰਿਹਾ, ਜਿਹੜਾ ਤੇਰਾ ਅੱਜ ਤਨ ਦਿਸਦਾ ਪਿਆ ਇਹ ਕੱਲ ਨੂੰ ਮਿੱਟੀ ਹੈ, ਇਹਨੇ ਕਬਰਾਂ ਵੀ ਜਾਣਾ। ਜਦੋਂ ਮੈਂ ਇਹ ਦਰਵੇਸ਼ ਦਾ ਜੀਵਨ ਪੜ੍ਹਿਆ, ਇਸ ਘਟਨਾ ਨੂੰ ਪੜ੍ਹਿਆ, ਮੈਨੂੰ ਫਿਰ ਗੁਰੂ ਗ੍ਰੰਥ ਸਾਹਿਬ 'ਚ ਬਾਬਾ ਫਰੀਦ ਯਾਦ ਆਇਆ।